ਤੇ ਆਹ ਤੁਸੀਂ ਦੇਖੋ ਇੱਕ ਵਾਰ ਇੱਥੋਂ ਕਿੰਨਾ ਸੋਹਣਾ ਜਿਹੜਾ ਵਿਊ ਇਹਦਾ ਬਣਦਾ। ਸਾਰੀਆਂ ਡਰੈਸਾਂ ਇਹਨਾਂ ਨੇ ਇੱਥੇ ਜਿਹੜੀਆਂ ਉਹ ਲਾਈਆਂ ਵੀ ਹੋਈਆਂ ਨੇ ਹਨਾ, ਰੱਖੀਆਂ ਹੋਈਆਂ ਨੇ। ਇੱਥੇ ਤੁਸੀਂ ਆ ਕੇ ਫੋਟੋਗ੍ਰਾਫੀ ਜਿਹੜੀ ਉਹ ਕਰਵਾ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ, ਆਪਾਂ Srinagar ਪਹੁੰਚ ਗਏ ਸੀਗੇ ਤੇ ਹੋਟਲ ਦੇ ਬਾਹਰ ਆਪਾਂ ਬਲੌਗ ਆਪਣਾ ਐਂਡ ਕੀਤਾ ਸੀਗਾ। ਤੇ ਸਵੇਰੇ ਆਪਾਂ ਅੱਠ ਸਵਾ ਅੱਠ ਪਹੁੰਚੇ ਸੀ Srinagar ਤੇ ਹੁਣ ਤਕਰੀਬਨ ਟਾਈਮ ਬਾਰਾਂ ਕੁ ਵਜੇ ਦਾ ਹੋ ਗਿਆ। ਆਪਾਂ ਬ੍ਰੇਕਫਾਸਟ ਕਰ ਲਿਆ ਤੇ ਨਹਾ ਧੋ ਕੇ ਰੈਡੀ ਹੋ ਗਏ। ਤੇ ਆਹ ਆਪਾਂ ਨੂੰ ਇੱਥੇ ਕਮਰਾ ਮਿਲਿਆ, ਕਮਰਾ ਵੀ ਆਪਾਂ ਦਿਖਾਉਂਦੇ ਹਾਂ ਹੋਟਲ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ Srinagar ਦੀਆਂ ਸਾਰੀਆਂ ਲੋਕਲ ਜਗ੍ਹਾਵਾਂ ਤੁਹਾਨੂੰ ਦਿਖਾਵਾਂਗੇ। ਬਾਕੀ ਮੈਂ ਜਾਣਕਾਰੀ ਤੁਹਾਨੂੰ ਅੱਗੇ ਦਿੰਦਾ ਰਹੂੰਗਾ ਵੀ ਕਿਹੜੀਆਂ ਕਿਹੜੀਆਂ ਥਾਵਾਂ ਆਪਾਂ ਦੇਖਣੀਆਂ ਨੇ। ਇੱਥੇ ਇੱਕ ਮੁਗਲ ਗਾਰਡਨ ਬਣਿਆ ਹੋਇਆ, ਉਹ ਦੇਖਾਂਗੇ। ਜਿਵੇਂ ਵੀ ਹੋਊ ਸਾਰੀ ਆਪਾਂ ਅਪਡੇਟ ਅੱਗੇ ਵੀਡੀਓ ਦੇ ਵਿੱਚ ਦਿੰਦੇ ਰਵਾਂਗੇ ਵੀ ਕਿੱਥੇ ਕਿੱਥੇ ਆਪਾਂ ਜਾਣਾ। ਤੇ ਪਹਿਲਾਂ ਮੈਂ ਰੂਮ ਦਿਖਾਉਣਾ ਤੁਹਾਨੂੰ ਵੀ ਕਿਹੜਾ ਰੂਮ ਆਪਾਂ ਨੂੰ ਮਿਲਿਆ। ਤੇ ਆਹ ਆਪਣਾ ਰੂਮ ਆ ਜਿੱਥੇ ਆਪਾਂ ਰੁਕਣਾ ਆਪਣੇ ਸੋਲਾਂ ਨਵੰਬਰ ਤੱਕ ਹਨਾ। ਤੇ ਇੱਥੇ ਆਪਾਂ ਰੁਕਣਾ ਆਹੀ ਹੋਟਲ ਦੇ ਵਿੱਚ। ਤੇ ਆ ਬਾਈ ਹੋਣੀ ਸੰਗਰੂਰ ਤੋਂ ਨੇ ਤੇ ਇਹ ਆਪਣੇ ਨਾਲੇ ਨੇ ਤੇ ਨਾਲੇ ਰਹਿਣਗੇ ਸਾਰੇ ਟੂਰ ਦੇ ਵਿੱਚ। ਤੇ ਤੁਹਾਨੂੰ ਵੀਡੀਓਜ਼ ਦੇ ਵਿੱਚ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਇਹ ਵੀ ਦਿਖਦੇ ਰਹਿਣਗੇ ਆਪਣੇ ਨਾਲ।
ਬਾਈ ਸਤਿ ਸ੍ਰੀ ਅਕਾਲ ਵੀਰ।
ਹਾਂਜੀ, ਹੋਰ ਠੀਕ ਠਾਕ ਜੀ?
ਐਨ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੁਹਾਡੇ ਨਾਲ ਮਿਲ ਕੇ ਸਾਨੂੰ ਬੜਾ ਖੁਸ਼ੀ ਹੋਈ ਤੇ ਬੜਾ ਆਨੰਦ ਮਹਿਸੂਸ ਹੋ ਰਿਹਾ ਮਿਲ ਕੇ ਆਪਾਂ ਨੂੰ।
ਹਾਂਜੀ ਹਾਂ, ਤੇ ਹਾਂਜੀ ਹਾਂਜੀ ਮੈਨੂੰ ਵੀ ਬਹੁਤ ਵਧੀਆ ਲੱਗਿਆ। ਤੇ ਬਾਈ ਹੁਣੀਆਂ ਨਾਲ ਆਪਾਂ ਇਕੱਠੇ ਸਾਰਾ ਸਫ਼ਰ ਕਰਨਾ। ਸੋ ਇਹ ਆਪਣਾ ਰੂਮ ਆ ਸਾਰਾ, ਡਬਲ ਬੈੱਡ ਆ, ਚਾਰਜਿੰਗ ਪੁਆਇੰਟ ਵਗੈਰਾ ਸਾਰੇ ਇਹਦੇ 'ਚ ਹੈਗੇ ਨੇ। ਸੋ ਆਪਾਂ ਹੁਣ ਚੱਲਦੇ ਹਾਂ ਇੱਥੋਂ ਥੱਲੇ ਨੂੰ, ਆਪਣਾ ਜਿਹੜਾ ਅੱਜ ਦਾ ਸਫ਼ਰ ਆ ਉਹ ਸ਼ੁਰੂ ਕਰਦੇ ਹਾਂ। ਕਿੱਥੇ ਕਿੱਥੇ ਆਪਾਂ ਘੁੰਮਾਂਗੇ ਉਹ ਸਾਰੀ ਆਪਾਂ ਅਪਡੇਟ ਤੁਹਾਨੂੰ ਦਿੰਦੇ ਹਾਂ। ਬਾਕੀ ਨਾਲ ਨਾਲ ਇੱਥੇ ਰੂਮ ਨੇ, ਆਹ ਆਪਣਾ ਦੋ ਸੌ ਇੱਕ ਨੰਬਰ ਰੂਮ ਹੈ ਤੇ ਇੱਧਰ ਦੋ ਸੌ ਦੋ ਆ ਗਿਆ। ਬਾਕੀ ਹੋਟਲ ਦਾ ਵੀ ਤੁਹਾਨੂੰ ਇੱਥੋਂ ਕੁਛ ਵਿਊ ਆਪਾਂ ਦਿਖਾ ਦਿੰਦੇ ਹਾਂ ਹਨਾ। ਤੇ ਆਹ ਇੱਥੋਂ ਬਾਲਕਨੀ ਟਾਈਪ ਹੈ, ਆਹ ਮੇਨ ਗੇਟ ਆ ਗਿਆ ਹੋਟਲ ਦਾ ਜਿੱਥੋਂ ਆਪਾਂ ਐਂਟਰ ਹੋਏ ਸੀਗੇ। ਸੋ ਚੱਲਦੇ ਹਾਂ ਆਪਾਂ ਥੱਲੇ ਤੇ ਅੱਜ ਦੇ ਸਫ਼ਰ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ। ਥੱਲੇ ਆਪਣੇ ਗਰੁੱਪ ਵਾਲੇ ਸਾਰੇ ਥੱਲੇ ਹੀ ਨੇ, ਉਹਨਾਂ ਨਾਲ ਮਿਲਦੇ ਹਾਂ। ਆਹ ਜਿਹੜੀ ਸਾਹਮਣੇ ਬੱਸ ਖੜ੍ਹੀ ਆ, ਆਪਾਂ ਇਹਦੇ 'ਚ ਜਾਣਾ ਤੇ ਇੱਥੇ ਲੋਕਲ ਆਪਾਂ ਘੁੰਮਣਾ ਅੱਜ Srinagar ਦੇ ਵਿੱਚ ਜਿਹੜੀਆਂ ਦੇਖਣ ਵਾਲੀਆਂ ਚੀਜ਼ਾਂ ਨੇ, ਜਿਵੇਂ ਮੁਗਲ ਗਾਰਡਨ ਹੋ ਗਿਆ, ਹੋਰ ਕਾਫੀ ਸਾਰੀਆਂ ਚੀਜ਼ਾਂ ਇੱਥੇ ਦੇਖਣ ਵਾਲੀਆਂ ਹੈਗੀਆਂ ਨੇ। ਤੇ ਇਹ ਬੱਸ 'ਚ ਆਪਾਂ ਨੂੰ ਲੈ ਕੇ ਜਾਣਗੇ, ਛੋਟੀ ਬੱਸ ਹੈ ਤੇ ਹੋਟਲ ਦੇ ਬਾਹਰ ਹੀ ਆਈ ਆ। ਆਹ ਸਾਹਮਣੇ ਆਪਣਾ ਹੋਟਲ ਹੈ, ਹੋਟਲ ਦਾ ਨਾਮ ਹੈਗਾ ਗ੍ਰੈਂਡ ਗਲਮੋਰ, ਗ੍ਰੈਂਡ ਗਲਮੋਰ ਹੋਟਲ ਦਾ ਨਾਮ ਆ। ਤੇ ਚੱਲਦੇ ਹਾਂ ਬੱਸ ਦੇ ਵਿੱਚ ਬਹਿੰਦੇ ਹਾਂ ਜਾ ਕੇ। ਲਓ ਜੀ, ਆਪਣੀ ਬੱਸ ਚੱਲ ਪਈ ਹੋਟਲ ਤੋਂ। ਪਹਿਲਾਂ ਆਪਾਂ ਜਾਣਾ ਬੋਟਨੀਕਲ ਗਾਰਡਨ, ਬੋਟਨੀਕਲ ਗਾਰਡਨ ਆਪਾਂ ਦੇਖਣ ਜਾ ਰਹੇ ਹਾਂ।
ਇਹ ਤਾਂ ਕਹਿੰਦਾ ਸਾਡੀ ਟ੍ਰਿਪ ਛੱਡ ਦੋ, ਛੱਡ ਦੋ। ਅਸੀਂ ਸਾਡਾ ਸੀਗਾ ਵੀ ਘੁੰਮਣ ਆਉਣਾ, ਘੁੰਮਣ ਆ ਗਏ।
ਤੇ ਆਹ ਬਾਈ ਹੋਣੀ ਚਲਾ ਰਹੇ ਨੇ ਗੱਡੀ, ਇਹ ਆਪਾਂ ਨੂੰ ਲੈ ਕੇ ਜਾਣਗੇ। ਬਾਕੀ ਮਨਪ੍ਰੀਤ ਬਾਈ ਹੋਣੀ ਤੇ ਰਾਮਚੰਦਰ ਬਾਈ ਹੋਣੀ। ਤੇ ਬੋਟਨੀਕਲ ਗਾਰਡਨ ਜਾਣਾ ਪਹਿਲਾਂ, ਹਾਂ ਠੀਕ ਹੈ।
ਹਾਂ,
ਬਾਕੀ ਨਾਲ ਨਾਲ ਅਪਡੇਟ ਦਿੰਦੇ ਰਹਿਣਗੇ ਆਪਾਂ ਨੂੰ ਸਾਰੇ ਬਾਈ ਹੋਣੀ। ਤੇ ਚੱਲਦੇ ਹਾਂ ਬੋਟਨੀਕਲ ਗਾਰਡਨ ਦੇਖਦੇ ਹਾਂ।
ਮੈਂ ਤਾਂ ਤੁਹਾਨੂੰ ਕੱਲ ਹੀ ਕਿਹਾ ਸੀ ਰਾਤ, ਜੰਗਲਾਂ 'ਚ ਰਹਿੰਦੇ ਜਿੰਗਾ ਲਾਲਾ ਕਰਦੇ, ਕਿਹਨੂੰ ਦੁਨੀਆਦਾਰੀ ਦਾ ਪਿਆ ਸੀ।
ਹਾਂਜੀ, ਸਹੀ ਗੱਲ ਆ, ਟੈਨਸ਼ਨਾਂ ਪੈ ਗਈਆਂ ਵੱਧ ਦੀਆਂ ਹੈ।
ਹੋਰ ਟੈਨਸ਼ਨਾਂ ਪੈ ਗਿਆ, ਪੜੋ ਦਸ ਪੜੋ, ਫਿਰ ਬਾਰਾਂ ਪੜੋ, ਫਿਰ ਨੌਕਰੀ ਵਾਲੀ ਟੈਨਸ਼ਨ, ਨੌਕਰੀ ਤੋਂ ਬਾਅਦ ਫਿਰ ਵਿਆਹ ਵਾਲੀ ਟੈਨਸ਼ਨ, ਫਿਰ ਗਾਂ ਦੀ ਗਾਂ
ਹਾਂ, ਬਾਰਾਂ ਪੜੋ, ਹਾਂ ਇਹ ਵੀ ਗੱਲ ਆ। ਤੁਹਾਡਾ ਕਹਿਣ ਦਾ ਮਤਲਬ ਆਇਆ ਵੀ ਘੁੰਮਿਆ ਕਰੋ,
ਘੁੰਮਿਆ ਕਰੋ।
ਗੱਲ ਉੱਤੇ ਕੱਢਦੀ ਆ ਕੇ ਵੀ ਉਹ ਪੈਕੇਜ ਲਿਆ ਕਰੋ ਸਾਤੋਂ ਬਸ।
ਆ ਤੇ ਦੁਨੀਆ 'ਚ ਕੀ ਕਰਨਾ, ਘੁੰਮ ਘੁੰਮ ਘੁੰਮੋ, ਬਾਬੇ
ਠੀਕ ਆ ਠੀਕ ਆ। ਆ ਬਾਈ ਹੋਣੀ, ਹਾਂ ਹਾਂ, ਆਪਾਂ ਵੀਡੀਓ ਦੇ ਵਿੱਚ ਦੱਸ ਦਾਂਗੇ ਨਾ ਵੀ ਬਾਈ ਹੁਣੀਆਂ ਨਾਲ ਕਿਵੇਂ ਤੁਸੀਂ ਕੰਟੈਕਟ ਕਰ ਸਕਦੇ ਹੋ, ਕਿਵੇਂ ਪੈਕੇਜ ਲੈ ਸਕਦੇ ਹੋ, ਉਹ ਸਾਰੀ ਇਨਫੋਰਮੇਸ਼ਨ ਆਪਾਂ ਦੇ ਦਾਂਗੇ।
ਘੁੰਮਿਆ ਕਰੋ, ਪੈਸਾ ਜੋੜ ਕੇ ਕੀ ਕਰਨਾ ਹੈ? ਕੱਲ ਨੂੰ ਕਿਸੇ ਨੇ ਕੋਈ ਬੰਬ ਬੰਬ ਰੱਖਤਾ, ਚਲਾਤਾ, ਉਹ ਧਰਿਆ ਧਰਿਆ ਰਹਿ ਜੂਗਾ।
ਹਾਂ, ਸਹੀ ਗੱਲ ਆ। ਤੇ ਚੱਲਦੇ ਆਂ ਬੋਟਨੀਕਲ ਗਾਰਡਨ। ਹੋਟਲ ਤੋਂ ਤਕਰੀਬਨ ਬਸ ਤੁਰ ਪਈ ਬੱਸ ਆਪਣੀ।
ਹਾਂ ਬਾਈ,
ਤੇ ਆਹ ਸਾਰਾ ਸ਼ਹਿਰ ਹੈ Srinagar, ਤੇ ਆਹ ਵਾਲੀ ਸਾਈਡ ਜ਼ਿਆਦਾ ਗੱਡੀਆਂ ਵਾਲੀਆਂ ਆਹ ਦੁਕਾਨਾਂ ਨੇ, ਜਿਵੇਂ ਵਰਕਸ਼ਾਪਾਂ ਨੇ ਆਹ ਸਾਈਡ ਜਿੱਥੇ ਆਪਣਾ ਹੋਟਲ ਹੈ।
ਅੱਜ ਤਾਂ ਪਹਿਲਾ ਦਿਨ ਹੀ ਹੈ, ਕਹਿੰਦਾ ਜਾਲ ਚੱਲੋ ਜੀ। ਉਹ ਪਿੱਛੇ ਨਹੀਂ ਰਹਿਣਾ, ਹੁਣ ਨਹੀਂ ਖੜਾ ਹੋਣਾ।
ਬਾਕੀ ਕੁਝ ਕੁ ਹੋਟਲ ਵੀ ਨੇ ਤੇ ਆਹ ਆਲੇ ਦੁਆਲੇ ਹੋਟਲ ਨੇ।
ਮੰਮਾ ਕੋਲ
ਤੇ ਦੇਖਦੇ ਹਾਂ ਬੋਟਨੀਕਲ ਗਾਰਡਨ ਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ। ਤੇ ਆਹ ਇੱਕ ਇੱਥੇ ਚੌਂਕ ਪੈਂਦਾ Srinagar ਸ਼ਹਿਰ ਦਾ,
ਲਾਲ ਚੌਂਕ ਕੱਲ ਨੂੰ ਗੁਲਮਾਰਗ ਕਰਾਂਗੇ।
ਤੇ ਇੱਥੇ ਕੱਪੜੇ ਵਾਲੀਆਂ ਦੁਕਾਨਾਂ ਨੇ ਸਾਹਮਣੇ ਹਨਾ, ਤੇ ਮਾਰਕੀਟ ਐਵੇਂ ਟਾਮੀ ਟਾਮੀ ਹੈਗੀ ਆਲੇ ਦੁਆਲੇ। ਕੁਛ ਕੁ ਆਹ ਸਾਈਡ ਸਲੂਨ ਹੋ ਗਏ ਜਿਵੇਂ। ਤੇ ਸੂਰਜ ਨਿਕਲਿਆ ਆ, ਸੂਰਜ ਹੈਗਾ ਤੇ ਧੁੱਪ ਜਿਹੜੀ ਹੈਗੀ ਹਲਕੀ ਜੀ ਨਿਕਲੀ ਹੋਈ। ਤੇ Kashmir ਦੇ ਲੋਕਲ ਲੋਕ ਸੜਕਾਂ ਤੇ ਦੇਖਣ ਨੂੰ ਮਿਲਦੇ ਨੇ। ਮਾਰਨਿੰਗ ਟਾਈਮ ਘੱਟ ਸੀਗੇ, ਮੈਂ ਮਾਰਨਿੰਗ ਟਾਈਮ ਨਿਕਲਿਆ ਸੀ ਜਦੋਂ, ਤੇ ਆਹ ਟਾਈਮ ਬਹੁਤ ਜ਼ਿਆਦਾ ਨੇ, ਆਹ ਟਾਈਮ ਰਸ਼ ਹੁੰਦਾ। ਆਪਾਂ Srinagar ਦੇ ਬਿਲਕੁਲ ਵਿੱਚ ਫਿਰ ਰਹੇ ਹਾਂ ਇਸ ਟਾਈਮ, ਤੇ ਮੇਨ ਏਰੀਆ ਸਾਰਾ ਇਹ। ਤੇ ਇੱਥੇ ਵੀ ਕਾਫੀ ਟ੍ਰੈਫਿਕ ਹੈ, ਦੋਨੋਂ ਸਾਈਡ ਤੁਸੀਂ ਦੇਖ ਰਹੇ ਹੋ ਰੋਡ ਚੱਲਦੀ ਹੈ ਹਨਾ, ਤੇ ਕਾਫੀ ਟ੍ਰੈਫਿਕ ਹੈ। ਤੇ ਬੱਤੀਆਂ ਵੀ ਆਈਆਂ ਸੀਗੀਆਂ ਪਿੱਛੇ। ਤੇ ਬਾਈ ਕਹਿੰਦੇ ਵੀ ਜਿਹੜੇ ਬਾਈ ਗੱਡੀ ਚਲਾ ਰਹੇ ਨੇ ਉਹ ਕਹਿੰਦੇ ਸ਼ਾਮ ਨੂੰ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ, ਤੇ ਆਫਿਸ ਦੇ ਵਿੱਚੋਂ ਛੁੱਟੀ ਹੁੰਦੀ ਆ ਸਾਰਿਆਂ ਨੂੰ ਕੰਮਾਂ ਕਾਰਾਂ ਤੋਂ। ਇੱਧਰ ਆ ਗਿਆ ਐਚ ਪੀ ਦਾ ਪੰਪ, ਇੰਡੀਅਨ ਆਇਲ, ਐਚ ਪੀ, ਤੇ ਸਾਰੇ ਪੰਪ ਇੱਥੇ ਹੈਗੇ ਨੇ। ਆ ਨਾਲ ਇਹਦੇ ਵੱਡਾ ਸਾਰਾ ਹਸਪੀਟਲ ਹੈ, ਪਾਰਸ ਹੈਲਥ, ਪਾਰਸ ਹੈਲਥ ਨਾਮ ਹੈ ਹਸਪੀਟਲ ਦਾ। ਬਾਕੀ ਆਲੇ ਦੁਆਲੇ ਕੁਛ ਆਹ ਮਾਰਕੀਟ ਹੈ। ਟੂਰਿਸਟ ਬਹੁਤ ਜ਼ਿਆਦਾ ਆਉਂਦਾ Srinagar ਸ਼ਹਿਰ ਦੇ ਵਿੱਚ, ਉਸ ਕਰਕੇ ਵੱਡੇ ਵੱਡੇ ਹੋਟਲ, ਕੈਫੇ, ਰੈਸਟੋਰੈਂਟ ਇੱਥੇ ਆਮ ਹੀ ਦੇਖਣ ਨੂੰ ਮਿਲ ਜਾਂਦੇ ਨੇ। ਆਹ ਜਿਹੜੀ ਰੋਡ 'ਤੇ ਆਪਾਂ ਹੁਣ ਜਾ ਰਹੇ ਹਾਂ, ਇਹ ਸਾਰੀ ਬਾਈ ਹੁਣੀ ਕਹਿੰਦੇ ਵੀ ਵੀ ਆਈ ਪੀ ਰੋਡ ਹੈ। ਤੇ ਬਾਈ ਜਿਹੜੇ ਗੱਡੀ ਚਲਾ ਰਹੇ ਨੇ ਉਹਨਾਂ ਨੇ ਦੱਸਿਆ ਸਾਰੇ ਵੀ ਆਈ ਪੀ ਰਹਿੰਦੇ ਨੇ ਇਹ ਏਰੀਆ ਦੇ ਵਿੱਚ। ਆਹ ਜਿਵੇਂ ਆਲੇ ਦੁਆਲੇ ਘਰ ਨੇ ਹਨਾ, ਇਹ ਸਾਰੇ ਵੀ ਆਈ ਪੀਆਂ ਦੇ ਨੇ, ਸਾਰੇ ਵੀ ਆਈ ਪੀਆਂ ਦੇ ਘਰ ਨੇ ਇੱਥੇ। ਤੇ ਵੀ ਆਈ ਪੀ ਰੋਡ ਵੱਜਦਾ ਇਹਦਾ ਨਾਮ ਕਹਿੰਦੇ। ਜੇ ਮਤਲਬ ਕਹਿਣਾ ਹੋਵੇ ਵੀ ਕਿੱਥੇ ਹੋ ਖੜ੍ਹੇ ਹੋ ਤਾਂ ਕਹਿਣਾ ਪੈਂਦਾ ਵੀ V I P road, V I P road ਹੈ ਰੋਡ ਦਾ ਨਾਮ। ਸਾਰੇ ਆਲੇ ਦੁਆਲੇ ਘਰ ਨੇ ਬਹੁਤ ਸਾਰੇ ਹਨਾ, ਵੱਡੇ ਵੱਡੇ ਘਰ ਬਣੇ ਹੋਏ ਨੇ। ਤੇ ਸਾਹਮਣੇ ਹੁਣ ਇੱਥੇ ਆਊਗੀ ਡਲ ਲੇਕ। ਤੇ ਡਲ ਲੇਕ ਵੈਸੇ ਆਪਾਂ ਸ਼ਾਮ ਨੂੰ ਜਾਵਾਂਗੇ, ਤੇ ਇਹਦੇ ਕੋਲੋਂ ਦੀ ਹੁਣ ਲੰਘ ਰਹੇ ਹਾਂ। ਆਹ ਦੇਖੋ, ਇਹ ਸਾਰੀ ਡਲ ਲੇਕ ਹੈ, ਇਹ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀ ਡਲ ਲੇਕ ਹੈ। ਚੌਵੀ ਕਿਲੋਮੀਟਰ ਲੰਬੀ ਹੈ ਇਹ, ਤੇ ਬਹੁਤ ਲੰਬੀ ਲੇਕ ਹੈ। ਤੇ ਸ਼ਾਮ ਨੂੰ ਜਾਵਾਂਗੇ ਆਪਾਂ ਵੀ ਇਹ ਲੇਕ ਦੇ ਵਿੱਚ।
ਤੇ ਨਾਲ ਨਾਲ ਆ ਰੋਡ ਜਾ ਰਹੀ ਆ ਡਲ ਲੇਕ ਦੇ, ਹਨਾ। ਇਹ ਰੋਡ ਦੇ ਨਾਲ ਨਾਲੇ ਆਪਾਂ ਜਾਣਾ। ਇਹਦੇ 'ਚ ਬੋਟਿੰਗ ਵੀ ਕਰ ਸਕਦੇ ਹਾਂ ਆਪਾਂ, ਵੀ ਕਰਾਂਗੇ, ਸ਼ਾਮ ਨੂੰ ਕਰਾਂਗੇ ਬੋਟਿੰਗ।
रोड को फोर शोर रोड कहते हैं, फोर शोर रोड कहते हैं इसको।
ਹੈ ਜੀ, ਫੋਰ ਸ਼ੋਰ, ਫੋਰ ਸ਼ੋਰ ਰੋਡ ਹੈ ਬਾਈ ਕਹਿੰਦੇ ਇਹਦਾ ਨਾਮ।
वो होटल संतूर है।
ਅੱਛਾ
वोटिंग वोटिंग की काउंटिंग वहीं पे होती है।
ਅੱਛਾ,
हाँ, जब वोटिंग होती है तो काउंटिंग वहीं पे एस के आई सी सी।
ਹਾਂ, ਅੱਛਾ, ਹੋਟਲ ਸੰਤੂਰ। ਤੇ ਬਹੁਤ ਸੋਹਣਾ ਵਿਊ ਹੈ ਡਲ ਲੇਕ ਦਾ, ਸ਼ਾਮ ਨੂੰ ਹੋਰ ਵੀ ਵਧੀਆ ਸੋਹਣਾ ਵਿਊ ਹੁੰਦਾ। ਤੇ ਆਪਾਂ ਸ਼ਾਮ ਨੂੰ ਸਾਰਾ ਬਲੌਗ ਪਾਵਾਂਗੇ, ਅਲੱਗ ਤੋਂ ਬਲੌਗ ਪਾਵਾਂਗੇ ਡਲ ਲੇਕ ਦਾ, ਇਸ ਤੋਂ ਬਾਅਦ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂ। ਤੇ ਬਹੁਤ ਸੋਹਣਾ ਵਿਊ ਹੈ ਬਾਹਰ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਦੇਖੋ। ਤੇ ਬਹੁਤ ਜ਼ਿਆਦਾ ਕਲੀਅਰਟੀ ਆ, ਫੋਟੋ ਵਗੈਰਾ ਵੀਡੀਓ ਬਹੁਤ ਸੋਹਣੀ ਆਉਂਦੀ ਹੈ। ਇਹੀ ਗੱਲਾਂ ਕਰਕੇ ਤਾਂ Kashmir ਜਾਣਿਆ ਜਾਂਦਾ, ਖਾਸੀਅਤ ਹੈ Kashmir ਦੀ ਇਹ। ਤੇ ਦੁਬਾਰਾ ਫੇਰ ਆਪਾਂ ਡਲ ਲੇਕ ਦੇ ਕੋਲੇ ਆ ਗਏ ਤੇ ਡਲ ਲੇਕ ਦੇ ਨਾਲ ਨਾਲ ਰੋਡ ਜਾਂਦਾ। ਬਹੁਤ ਲੰਬੀ ਲੇਕ ਹੈ ਇਹ, ਤੇ ਇੱਥੇ ਕਿਸ਼ਤੀਆਂ ਖੜੀਆਂ ਨੇ ਬਹੁਤ ਸਾਰੀਆਂ ਨਾ, ਬੋਟਿੰਗ ਬਹੁਤ ਸਾਰੇ ਜਾਣੇ ਕਰ ਰਹੇ ਨੇ। ਬਹੁਤ ਵੱਡੀ ਲੇਕ ਹੈ ਇਹ, ਚੌਵੀ ਕਿਲੋਮੀਟਰ ਦੇ ਏਰੀਏ 'ਚ ਫੈਲੀ ਹੋਈ ਆ।
ਸ਼ਿਕਾਰੀ ਸਾਰਿਆਂ ਲਈ।
इसका ले लेना
ਤੇ ਆਪਾਂ ਪਾਰਕ ਦੇ ਨੇੜੇ ਪਹੁੰਚ ਗਏ ਤੇ ਇੱਥੇ ਹੁਣ ਪਾਰਕਿੰਗ ਦੇ ਵਿੱਚ ਗੱਡੀ ਲਾਉਣਗੇ ਤੇ ਸਾਰਾ ਪਾਰਕ ਆਪਾਂ ਦੇਖਦੇ ਹਾਂ। ਬਹੁਤ ਟੂਰਿਸਟ ਇੱਥੇ ਆਏ ਹੋਏ ਨੇ, ਤੁਸੀਂ ਦੇਖੋ ਵੀ ਕਿੰਨਾ ਇਕੱਠ ਆ ਹਨਾ। ਤੇ ਸਾਰਾ ਪਾਰਕ ਇਹ ਆਪਾਂ ਦੇਖਦੇ ਹਾਂ, ਬਹੁਤ ਇਕੱਠ ਹੈ ਇੱਥੇ ਟੂਰਿਸਟਾਂ ਦਾ, ਬਹੁਤ ਰਸ਼ ਹੈ ਜ਼ਿਆਦਾ। ਤੇ ਚੱਲਦੇ ਹਾਂ ਆਪਾਂ, ਉਤਰਦੇ ਹਾਂ ਬੱਸ ਦੇ ਵਿੱਚੋਂ। ਬਾਕੀ ਸਾਰੇ ਹੋਰ ਗਰੁੱਪ ਵਾਲੇ ਜਾ ਰਹੇ ਨੇ, ਆ ਬੱਚੇ ਵੀ ਸਾਰੇ ਆਪਣੇ ਨਾਲ ਆਏ ਹੋਏ ਨੇ ਤੇ ਇਹ ਵੀ ਘੁੰਮਣ ਆਏ ਹੋਏ ਨੇ। ਚੱਲਦੇ ਹਾਂ ਆਪਾਂ ਵੀ, ਦੇਖਦੇ ਹਾਂ ਗਾਰਡਨ ਜਾ ਕੇ। ਆਪਾਂ ਪਹੁੰਚ ਗਏ ਪਾਰਕ ਦੇ ਗੇਟ ਤੇ, ਅੰਦਰ ਚੱਲਦੇ ਹਾਂ। ਤੇ ਇੱਥੇ ਟਿਕਟ ਕਾਊਂਟਰ ਜਿਹੜਾ ਉਹ ਬਣਿਆ ਹੋਇਆ, ਮੈਂ ਤੁਹਾਨੂੰ ਟਿਕਟ ਵੀ ਦੱਸਦਾ ਨਾ। ਅਡਲਟ ਦੀ ਟਿਕਟ ਤੀਹ ਰੁਪਈਏ ਤੇ ਛੋਟੇ ਬੱਚਿਆਂ ਦੀ ਪੰਦਰਾਂ ਰੁਪਈਏ। ਤੇ ਆਹ ਇਹਦਾ ਪੂਰਾ ਨਾਮ ਆ ਨਹਿਰੂ ਮੈਮੋਰੀਅਲ ਬੋਟੈਨੀਕਲ ਗਾਰਡਨ। ਤੇ ਅੰਦਰ ਚੱਲਦੇ ਹਾਂ ਆਪਾਂ, ਇਹ ਗਾਰਡਨ ਦੇਖਦੇ ਹਾਂ ਜਾ ਕੇ। ਤੇ ਸਾਰੇ ਗਰੁੱਪ ਵਾਲੇ ਆਪਣੇ ਅੰਦਰ ਗਏ ਤੇ ਬਹੁਤ ਸੋਹਣਾ ਇਹ ਗਾਰਡਨ ਹੈ ਜਿਹੜਾ, ਇੱਥੇ ਤੁਸੀਂ ਫੋਟੋਗ੍ਰਾਫੀ ਜਿਹੜੀ ਉਹ ਕਰ ਸਕਦੇ ਹੋ ਹਨਾ। ਤੇ ਆਪਾਂ ਸਾਰਾ ਤੁਹਾਨੂੰ ਗਾਰਡਨ ਦਿਖਾਉਣੇ ਆ, ਬਹੁਤ ਸੋਹਣੇ ਸੋਹਣੇ ਇੱਥੇ ਫੁੱਲ ਤੁਹਾਨੂੰ ਦੇਖਣ ਨੂੰ ਮਿਲਣਗੇ ਇਸ ਤਰ੍ਹਾਂ ਦੇ। ਬਹੁਤ ਵੱਡਾ ਇਹ ਗਾਰਡਨ ਹੈ। ਚੱਲਦੇ ਹਾਂ ਆਪਾਂ ਸਾਰਾ ਗਾਰਡਨ ਘੁੰਮਦੇ ਹਾਂ। ਤੇ ਆਲੇ ਦੁਆਲੇ ਸਾਰੇ ਪਹਾੜ ਨੇ, ਪਹਾੜਾਂ ਦੀ ਗੋਦ ਦੇ ਵਿੱਚ ਇਹ ਗਾਰਡਨ ਜਿਹੜਾ ਉਹ ਬਣਿਆ ਹੋਇਆ। ਸਾਹਮਣੇ ਤੁਸੀਂ ਦੇਖੋ ਪੀਲੇ ਰੰਗ ਦਾ ਇਹ ਰੁੱਖ, ਪੱਤੇ ਦੇ ਬਿਲਕੁਲ ਪੀਲੇ ਹੋਏ ਪਏ ਨੇ। ਦੇਖੋ ਵੀ ਬਹੁਤ ਸੋਹਣਾ ਵਿਊ ਹੈ। ਬਹੁਤ ਸਾਰੇ ਟੂਰਿਸਟ ਇੱਥੇ ਘੁੰਮਣ ਆਉਂਦੇ ਨੇਗੇ। ਇਹ ਜਿਹੜਾ ਸਾਰਾ ਗਾਰਡਨ ਹੈ। ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਹਾਂ। ਫੋਟੋਗ੍ਰਾਫੀ ਕਰਨ ਲਈ ਬਹੁਤ ਵਧੀਆ, ਫੋਟੋਗ੍ਰਾਫੀ ਇੱਥੇ ਤੁਸੀਂ ਕਰ ਸਕਦੇ ਹੋ ਹਨਾ। ਤੇ ਇੱਥੇ ਲੇਕ ਵੀ ਜਿਹੜੀ ਉਹ ਬਣੀ ਹੋਈ ਹੈ ਆਹ ਸਾਈਡ।
ਹਾਂ, ਬਹੁਤ ਸੋਹਣੇ ਸੋਹਣੇ ਫੁੱਲ ਜਿਹੜੇ ਇੱਥੇ ਲਾਏ ਹੋਏ ਨੇ, ਗਾਰਡਨ ਹੈ ਇਹ ਸਾਰਾ। ਬਾਕੀ ਆ ਇੱਧਰ ਇਹਦੇ ਲੇਕ ਜਿਹੜੀ ਬਣੀ ਹੋਈ ਹੈ, ਬਹੁਤ ਸੋਹਣਾ ਵਿਊ ਆਉਂਦਾ ਇਹਦਾ, ਫੋਟੋਗ੍ਰਾਫੀ ਵਾਸਤੇ ਬਹੁਤ ਵਧੀਆ। ਪਿੱਛੇ ਪਹਾੜ, ਗਾਰਡਨ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਕੁਛ ਦੇਖਦੇ ਹਾਂ। ਤੇ ਸਾਡੇ ਗਰੁੱਪ ਵਾਲੇ ਵੀ ਫੋਟੋਗ੍ਰਾਫੀ ਕਰ ਰਹੇ ਨੇ। ਤੇ ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਇੱਥੇ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਆਹ ਲੋਕੇਸ਼ਨ ਬਹੁਤ ਸੋਹਣੀ ਬਣਦੀ ਹੈ, ਇੱਥੇ ਫੋਟੋਆਂ ਬਹੁਤ ਸੋਹਣੀਆਂ ਆਉਣਗੀਆਂ ਨਾ। ਪਿੱਛੇ ਪਹਾੜ ਜਿਹੜੇ ਉਹ ਦਿਖ ਰਹੇ ਨੇ, ਫੁਹਾਰੇ ਜਿਹੜੇ ਚੱਲ ਰਹੇ ਨੇ, ਉੱਚੇ ਉੱਚੇ ਪਹਾੜਾਂ ਦੇ ਵਿੱਚ ਵਸਿਆ ਇਹ ਸਾਰਾ ਗਾਰਡਨ ਹੈ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਸਾਰਾ ਇਹ ਪਾਰਕ ਦੇਖਦੇ ਹਾਂ। ਤੇ ਇਸ ਤਰ੍ਹਾਂ ਦੇ ਬਹੁਤ ਅਲੱਗ-ਅਲੱਗ ਤਰੀਕੇ ਦੇ ਫੁੱਲ ਇੱਥੇ ਜਿਹੜੇ ਉਹ ਲਾਏ ਹੋਏ ਨੇ। ਤੇ ਨਾਮ ਵੀ ਇਹਨਾਂ ਦੇ ਜਿਹੜੇ ਉਹ ਲਿਖੇ ਹੋਏ ਨੇ, ਜਿਵੇਂ ਇੱਥੇ ਲਿਖਿਆ ਹੋਇਆ ਕਾਮਨ ਨੇਮ ਹੈ ਨਾ ਪਲਮ, ਤੇ ਨਾਲ ਸਾਇੰਟੀਫਿਕ ਨੇਮ ਵੀ ਜਿਹੜਾ ਉਹ ਲਿਖਿਆ ਹੋਇਆ। ਤੇ ਸਾਰੀ ਦੀ ਫੈਮਿਲੀ, ਸਾਰੀ ਦੇ ਬਾਰੇ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਹੋਈ ਹੈ ਵੀ ਇਹਨਾਂ ਦਾ ਨਾਮ ਕੀ ਹੈ। ਇਸ ਤਰ੍ਹਾਂ ਹੀ ਸਾਰਿਆਂ ਦੇ ਨਾਮ ਲਿਖ ਕੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ। ਬਹੁਤ ਸੋਹਣੇ ਸੋਹਣੇ ਫੁੱਲ ਪੌਦੇ ਜਿਹੜੇ ਇੱਥੇ ਲੱਗੇ ਹੋਏ ਨੇ, ਰੰਗ ਬਹੁਤ ਸੋਹਣਾ, ਜਿਵੇਂ ਆਪਾਂ ਕੈਨੇਡਾ ਦੇ ਵਿੱਚ ਦੇਖਦੇ ਹੁੰਦੇ ਹਾਂ ਉਸ ਤਰ੍ਹਾਂ। ਆਹ ਦੇਖੋ, ਬਿਲਕੁਲ ਲਾਲ ਰੰਗ ਹੈ ਇਹਦਾ, ਜਿਵੇਂ ਕੈਨੇਡਾ ਦੀਆਂ ਫੋਟੋਆਂ ਦੇਖਦੇ ਹੁੰਦੇ ਆ ਨਾ, ਲਾਲ ਪੀਲੇ ਪੱਤੇ ਹੋਏ ਹੋਏ, ਉਸ ਤਰ੍ਹਾਂ ਦੀ ਹੈ ਇਹ। ਤੇ ਇਸ ਤਰ੍ਹਾਂ ਬਹੁਤ ਸੋਹਣੇ ਸੋਹਣੇ ਫੁਲਾਰ ਇੱਥੇ ਜਿਹੜੇ ਉਹ ਹੈਗੇ ਨੇ। ਤੇ ਆਹ ਸਾਹਮਣੇ ਵਾਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਹਨਾ ਦਰਖਤ, ਤੇ ਇਹ ਹੈਗਾ ਬਿਲਕੁਲ ਯੈਲੋ ਰੰਗ ਦਾ, ਇਹ ਆਪਾਂ ਦਿਖਾਉਂਦੇ ਆ। ਬਹੁਤ ਸੋਹਣਾ ਇਹ, ਬਹੁਤ ਸੋਹਣਾ ਲੱਗਦਾ, ਆਪਾਂ ਨੇੜੋਂ ਜਾ ਕੇ ਦੇਖਦੇ ਹਾਂ। ਤੇ ਇਹਦੇ ਕੋਲ ਬਹੁਤ ਸਾਰੇ ਜਾਣੇ ਫੋਟੋਆਂ ਜਿਹੜੀਆਂ ਉਹ ਕਰਾ ਰਹੇ ਨੇ। ਤੇ ਇਹ ਗਾਰਡਨ ਦੇ ਵਿੱਚ ਤੁਸੀਂ ਕਸ਼ਮੀਰੀ ਡਰੈਸ ਪਾ ਕੇ ਵੀ ਫੋਟੋਗ੍ਰਾਫੀ ਜਿਹੜੀ ਉਹ ਕਰਵਾ ਸਕਦੇ ਹੋ। ਕਸ਼ਮੀਰੀ ਡਰੈਸਾਂ ਵੀ ਆ, ਮੈਂ ਤੁਹਾਨੂੰ ਦਿਖਾਉਣਾ ਹਨਾ। ਤੇ ਆਹ ਤੁਸੀਂ ਦੇਖੋ ਇੱਕ ਵਾਰ, ਇੱਥੋਂ ਕਿੰਨਾ ਸੋਹਣਾ ਜਿਹੜਾ ਵਿਊ ਇਹਦਾ ਬਣਦਾ। ਫੋਟੋਗ੍ਰਾਫੀ ਵਾਸਤੇ ਬਹੁਤ ਵਧੀਆ ਇਹ ਗਾਰਡਨ ਆ ਜਿਹੜਾ। ਤੇ ਇੱਧਰੋਂ ਆਪਾਂ ਤੁਹਾਨੂੰ ਅੱਗਿਓਂ ਦਿਖਾ ਦਿੰਦੇ ਹਾਂ। ਤੇ ਆਹ ਇੱਥੇ ਤੁਸੀਂ ਫੋਟੋਗ੍ਰਾਫੀ ਜਿਹੜੀ ਕਰਵਾ ਸਕਦੇ ਹੋ ਕਸ਼ਮੀਰੀ ਡਰੈਸ ਦੇ ਵਿੱਚ। ਆਹ ਇੱਥੇ ਕਸ਼ਮੀਰੀ ਡਰੈਸ ਜਿਹੜੀ ਇਹ ਪਵਾਉਂਦੇ ਨੇ ਹਨਾ, ਇਹਨਾਂ ਨੇ ਕੁਛ ਇੱਥੇ ਫੋਟੋਆਂ ਵੀ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਇਸ ਤਰ੍ਹਾਂ ਸਾਰੀ ਇੱਥੇ ਫੋਟੋਗ੍ਰਾਫੀ ਜਿਹੜੀ ਉਹ ਹੁੰਦੀ ਹੈ ਕਸ਼ਮੀਰੀ ਡਰੈਸ ਦੇ ਵਿੱਚ। ਜਿਹੜੇ ਮਰਜ਼ੀ ਕਲਰ ਦੀ ਡਰੈਸ ਤੁਹਾਨੂੰ ਜਿਹੜੀ ਵਧੀਆ ਲੱਗਦੀ ਹੈ ਤੁਸੀਂ ਪਾ ਸਕਦੇ ਹੋ। ਸਾਰਾ ਇਹ ਕਸ਼ਮੀਰੀ ਸੱਭਿਆਚਾਰ ਹੈ, ਇਹਨਾਂ ਦਾ ਕਲਚਰ ਹੈ, ਜਿਵੇਂ ਆਪਣਾ ਪੰਜਾਬੀ ਕਲਚਰ ਹੁੰਦਾ ਹੈ ਨਾ, ਉਸ ਤਰ੍ਹਾਂ ਇਹਨਾਂ ਦਾ ਸੱਭਿਆਚਾਰ ਹੈ। ਬਹੁਤ ਸਾਰੀਆਂ ਡਰੈਸਾਂ ਇਹਨਾਂ ਨੇ ਇੱਥੇ ਜਿਹੜੀਆਂ ਉਹ ਲਾਈਆਂ ਵੀ ਹੋਈਆਂ ਨੇ ਹਨਾ, ਰੱਖੀਆਂ ਹੋਈਆਂ ਨੇ। ਇੱਥੇ ਤੁਸੀਂ ਆ ਕੇ ਫੋਟੋਗ੍ਰਾਫੀ ਜਿਹੜੀ ਉਹ ਕਰਵਾ ਸਕਦੇ ਹੋ। ਤੇ ਆਹ ਉਹ ਰੁੱਖ ਹੈ, ਆਹ ਦਰਖਤ ਹੈ, ਬਹੁਤ ਸੋਹਣਾ ਲੱਗਦਾ ਹੈ। ਤੇ ਇਸ ਤਰ੍ਹਾਂ ਦਾ ਸਾਰਾ ਇਹ ਪਾਰਕ ਹੈ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਇਹ ਪਾਰਕ ਦੇ ਵਿੱਚ। ਅੱਗੇ ਚੱਲਦੇ ਆਂਗੇ ਆਪਾਂ, ਅੱਗਿਓਂ ਦੇਖਦੇ ਹਾਂ। ਤੇ ਬਹੁਤ ਅਲੱਗ-ਅਲੱਗ ਤਰੀਕੇ ਦੇ ਫੁੱਲ ਰੁੱਖ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਣਗੇ ਇੱਥੇ ਆਪਾਂ ਨੂੰ। ਬਹੁਤ ਵੱਡਾ ਇਹ ਪਾਰਕ ਆ ਤੇ ਕਾਫੀ ਏਰੀਆ ਇਹਦਾ। ਆ ਇੱਧਰ ਨਾਲ ਨਾਲ ਇੱਕ ਲੇਕ ਜਿਹੜੀ ਉਹ ਬਣੀ ਹੋਈ ਹੈ।
ਤੇ ਆਹ ਇੱਧਰ ਲੇਕ ਹੈ ਜਿਹੜੀ ਮੈਂ ਐਂਟਰੀ ਟਾਈਮ ਤੁਹਾਨੂੰ ਦਿਖਾਈ ਸੀ, ਤੇ ਲੇਕ ਦੇ ਆਲੇ ਦੁਆਲੇ ਸਾਰਾ ਇਹ ਗਾਰਡਨ ਜਿਹੜਾ ਉਹ ਬਣਿਆ ਹੋਇਆ। ਲੇਕ ਦਾ ਵੀ ਬਹੁਤ ਸੋਹਣਾ ਵਿਊ ਆਉਂਦਾ। ਛੋਟੇ ਛੋਟੇ ਬੱਚੇ ਆਏ ਹੋਏ ਨੇ ਆਪਣੇ ਗਰੁੱਪ ਵਾਲੀ ਗਰੁੱਪ 'ਚ ਆਏ ਹੋਏ ਨੇ ਆ ਛੋਟੇ ਛੋਟੇ ਬੱਚੇ, ਫੈਮਿਲੀ ਆਈਆਂ ਹੋਈਆਂ ਨੇ ਨਾ ਆਪਣੇ ਗਰੁੱਪ ਦੇ ਵਿੱਚ, ਬਾਈ ਜਾਣੇ ਨੇ ਟੋਟਲ। ਤੇ ਇੱਥੇ ਇਸ ਤਰ੍ਹਾਂ ਜਿਹੜੀਆਂ ਫੋਟੋਆਂ ਉਹ ਕਰਾਉਂਦੇ ਨੇ, ਜਿਵੇਂ ਛੋਟੇ ਛੋਟੇ ਬੱਚੇ ਕਰਾ ਰਹੇ ਨੇ ਕਸ਼ਮੀਰੀ ਡਰੈਸਾਂ ਦੇ ਵਿੱਚ। ਕਸ਼ਮੀਰੀ ਡਰੈਸ ਪਾ ਕੇ ਤੁਸੀਂ ਫੋਟੋਗ੍ਰਾਫੀ ਜਿਹੜੀ ਕਰਵਾ ਸਕਦੇ ਹੋ। ਜਿਵੇਂ ਆਪਾਂ ਰਾਜਸਥਾਨ ਗਏ ਸੀਗੇ ਹੈ ਨਾ, ਰਾਜਸਥਾਨ ਦੇਖਿਆ ਸੀ, ਉੱਥੇ ਵੀ ਰਾਜਸਥਾਨ ਵਾਲੀ ਡਰੈਸ ਪਾ ਕੇ ਫੋਟੋਆਂ ਕਰਾਉਂਦੇ ਸੀ। ਤੇ ਆਹ ਸਭ ਤੋਂ ਸੋਹਣਾ ਲੱਗਿਆ ਯਾਰ ਮੈਨੂੰ ਆਹ ਜਿਹੜਾ ਪੇੜ ਆ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਕੁਝ ਹੋਰ ਦੇਖਦੇ ਹਾਂ। ਤੇ ਆਹ ਇੱਕ ਰਸਤਾ ਲੇਕ ਦੇ ਨਾਲ ਨਾਲ ਜਾਂਦਾ, ਤੇ ਬਾਕੀ ਇਹਦੇ ਵਿੱਚ ਵੀ ਤੁਸੀਂ ਘੁੰਮ ਸਕਦੇ ਹੋ, ਕਿਤੇ ਵੀ ਘੁੰਮ ਸਕਦੇ ਹੋ, ਫੋਟੋਆਂ ਜਿਹੜੀਆਂ ਖਿੱਚ ਸਕਦੇ ਹੋ। ਤੇ ਇਹਦੀ ਤੀਹ ਰੁਪਏ ਟਿਕਟ ਹੈ, ਕੋਈ ਜ਼ਿਆਦਾ ਟਿਕਟ ਵੀ ਨਹੀਂ ਹੈਗੀ। ਤੇ ਮੇਰੇ ਹਿਸਾਬ ਨਾਲ ਮਤਲਬ ਤੀਹ ਰੁਪਏ ਟਿਕਟ ਲਾ ਕੇ ਆਉਣਾ ਇੱਥੇ ਬਹੁਤ ਮਤਲਬ ਵਧੀਆ ਰਹੂ, ਤੁਸੀਂ ਇੰਜੋਏ ਕਰੋਗੇ ਨਾਲੇ ਤਾਂ, ਤੇ ਨਾਲੇ ਆਏ ਫੋਟੋਗ੍ਰਾਫੀ ਹੋ ਜੂਗੀ, ਵੀਡੀਓ ਰੀਲਾਂ ਕੁਛ ਵੀ ਬਣਾ ਸਕਦੇ ਹੋ। ਤੇ ਮੇਨ ਟੂਰਿਸਟ ਅਟਰੈਕਸ਼ਨ ਹੈਗੀ ਇੱਥੇ ਦੀ, ਆਪਣੇ Srinagar ਸ਼ਹਿਰ ਦੀ। ਜ਼ਿਆਦਾ ਟੂਰਿਸਟ ਮਤਲਬ ਮੋਸਟਲੀ ਇੱਥੇ ਆਉਂਦੀ ਆਉਂਦੇ ਨੇ, ਜਿਵੇਂ ਆਪਾਂ ਬਾਹਰ ਤੁਹਾਨੂੰ ਦਿਖਾਇਆ ਹੀ ਆ ਹਨਾ। ਤੇ ਬਹੁਤ ਟੂਰਿਸਟ ਜਿਹੜਾ ਉਹ ਆਇਆ ਹੋਇਆ ਸੀ। ਅਲੱਗ-ਅਲੱਗ ਤਰੀਕੇ ਦੇ ਪੇੜ, ਆਹ ਵੀ ਸਾਹਮਣੇ ਜਿਹੜਾ ਦਰਖਤ ਹੈ ਇਹ ਇੱਥੇ ਹੀ ਦੇਖਣ ਨੂੰ ਮਿਲਦੇ ਨੇ Kashmir ਦੇ ਵਿੱਚ, ਹੋਰ ਕਿਤੇ ਆਪਾਂ ਨੂੰ ਇਹ ਦੇਖਣ ਨੂੰ ਨਹੀਂ ਮਿਲਦਾ। ਤੇ ਬਹੁਤ ਸੋਹਣਾ ਲੱਗਦਾ ਇਹ। ਸਾਰੇ ਜਾਣੇ ਇਹਦੇ ਕੋਲ ਫੋਟੋਆਂ ਜਿਹੜੀਆਂ ਉਹ ਕਰਵਾ ਰਹੇ ਨੇ, ਆਪਾਂ ਵੀ ਫੋਟੋਆਂ ਜਿਹੜੀਆਂ ਖਿਚਾਉਂਦੇ ਹਾਂ। ਤੇ ਇੱਥੋਂ ਆਹ ਰਸਤਾ ਜਾਂਦਾ ਆਹ ਲੇਕ ਦੇ ਨਾਲ ਨਾਲ, ਆਹ ਸਾਰੀ ਲੇਕ ਆ ਗਈ ਹਨਾ, ਫਫਾਰੇ ਲੇਕ ਦੇ ਵਿੱਚ ਚੱਲ ਰਹੇ ਨੇ। ਤੇ ਹੁਣ ਜਿਹੜਾ ਮੌਸਮ ਹੈ Kashmir ਦੇ ਵਿੱਚ ਹਨਾ, ਉਹ ਮਤਲਬ ਐ ਸਾਰੇ ਜ਼ਿਆਦਾਤਰ ਪੱਤਿਆਂ ਦੇ ਰੰਗ ਜਿਹੜੇ ਉਹ ਚੇਂਜ ਹੋਏ ਹੋਏ ਨੇ। ਜਿਵੇਂ ਸਾਹਮਣੇ ਆਹ ਯੈਲੋ ਯੈਲੋ ਹੋਇਆ ਹੋਇਆ ਦਰਖਤ, ਤੇ ਉਧਰ ਜਿਹੜੇ ਬਾਹਰ ਵੀ ਨੇ ਲੱਗੇ ਹੋਏ ਪਾਰਕਿੰਗ ਵਾਲੀ ਸਾਈਡ, ਆਹ ਦਰਖਤ ਵੀ ਜਿਹੜੇ ਉਹ ਇਹਨਾਂ ਦੇ ਰੰਗ ਚੇਂਜ ਹੋਏ ਹੋਏ ਨੇ। ਤੇ ਮੌਸਮ ਹੀ ਕੁਛ ਐਵੇਂ ਦਾ ਉਹਦੇ ਕਰਕੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਕੁਛ ਹੋਰ ਦੇਖਦੇ ਹਾਂ ਜਾ ਕੇ। ਤੇ ਇਸ ਤਰ੍ਹਾਂ ਸਾਰਾ ਇਹ ਗਾਰਡਨ ਬਣਿਆ ਹੋਇਆ, ਤੇ ਫੋਟੋਗ੍ਰਾਫੀ ਵੀਡੀਓਗ੍ਰਾਫੀ ਤੁਸੀਂ ਕਰ ਸਕਦੇ ਹੋ। ਤੇ ਅੱਜ ਆਪਾਂ ਸਾਰਾ Srinagar ਦੇ ਜਿਹੜੀਆਂ ਨੇੜੇ ਨੇੜੇ ਥਾਵਾਂ ਨੇ ਉਹੀ ਘੁੰਮਣੀਆਂ ਨੇ। ਜਿਵੇਂ ਆਹ ਗਾਰਡਨ ਦੇ ਵਿੱਚ ਆਇਆ, ਇੱਕ ਦੋ ਥਾਵਾਂ ਜਿਹੜੀਆਂ ਹੋਰ ਨੇ, ਤੇ ਜਿਵੇਂ ਕੱਲ੍ਹ ਨੂੰ ਸੋਨਮਾਰਗ, ਗੁਲਮਾਰਗ ਹੈ ਨਾ, ਉਹ ਸਾਈਡ ਜਾਵਾਂਗੇ। ਤੇ ਅੱਜ ਸਾਰਾ Srinagar ਦੇ ਵਿੱਚ ਘੁੰਮਾਂਗੇ ਆਪਾਂ। ਰਸਤੇ ਦੇ ਵਿੱਚ ਤੁਹਾਨੂੰ ਡੱਲ ਲੇਕ ਵੀ ਦਿਖਾਈ ਸੀ, ਉਹ ਆਪਾਂ ਦੇਖਾਂਗੇ ਡੱਲ ਲੇਕ ਸ਼ਾਮ ਨੂੰ, ਉਹਦਾ ਤਾਂ ਅਲੱਗ ਤੋਂ ਵਲੌਗ ਪਾਵਾਂਗੇ ਡੱਲ ਲੇਕ ਦਾ, ਉਹ ਸ਼ਾਮ ਨੂੰ ਆਪਾਂ ਦੇਖਾਂਗੇ। ਇਹ ਸਾਰਾ ਪਾਰਕ ਹੈ, ਬੋਟੈਨੀਕਲ ਪਾਰਕ ਇਹਦਾ ਨਾਮ ਹੈ, ਬਿਲਕੁਲ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ।
ਸਾਹਮਣੇ ਉੱਧਰ ਕੈਫੇਟੇਰੀਆ ਵੀ ਬਣਿਆ ਹੋਇਆ, ਉਹ ਉੱਥੇ ਖਾ ਪੀ ਸਕਦੇ ਹੋ ਤੁਸੀਂ ਬੈਠ ਕੇ। ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਕਾਫੀ ਸਾਰੇ ਟੂਰਿਸਟ ਉੱਥੇ ਖਾ ਪੀ ਵੀ ਰਹੇ ਨੇ। ਖਾਣ ਪੀਣ ਵਾਲੀਆਂ ਕੰਟੀਨ, ਕੈਫੇਟੇਰੀਆ ਵੀ ਇੱਥੇ ਜਿਹੜਾ ਉਹ ਹੈਗਾ ਬਣਿਆ ਹੋਇਆ। ਮੇਨ ਬਸ ਆਹੀ ਹੈ। ਆਹ ਇੱਕ ਇੱਥੇ ਲੇਕ ਹੋ ਗਈ ਤੇ ਸਾਹਮਣੇ ਕੁਛ ਕੁ ਉਹ ਦਰਖਤ ਸੀ ਜਿਹੜਾ ਪੀਲੇ ਰੰਗ ਦਾ ਨਾ, ਪੀਲੇ ਪੱਤਿਆਂ ਵਾਲਾ, ਉਹ ਹੋ ਗਿਆ। ਮਤਲਬ ਮੇਰਾ ਸ਼ੁਰੂ ਤੋਂ ਹੀ ਮਨ ਸੀ Kashmir ਘੁੰਮਣ ਦਾ। ਜਿਹੜੇ ਆਹ ਵਿਊ ਨੇ ਨਾ ਹੁਣ ਜਿਵੇਂ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋ, ਤੇ ਮਤਲਬ ਸ਼ੁਰੂ ਤੋਂ ਦਿਲ ਕਰਦਾ ਸੀ ਵੀ ਇਹ ਵਿਊ ਦੇਖੀਏ। ਇੱਕ ਤਾਂ ਮੌਸਮ ਅੱਜ ਸਾਫ਼ ਮਿਲ ਗਿਆ ਆਪਾਂ ਨੂੰ, ਨਹੀਂ ਮਤਲਬ ਜੇ ਬੱਦਲ ਜੇ ਹੋਣ ਨਾ, ਧੁੰਦ ਜੀ ਹੋਵੇ ਤਾਂ ਵੀਡੀਓ ਵਧੀਆ ਨਹੀਂ ਬਣਦੀ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ ਸਾਰਾ ਇਹ ਪਾਰਕ ਜਾ ਕੇ। ਤੇ ਆਪਾਂ ਥੋੜ੍ਹਾ ਜਿਹਾ ਅੱਗੇ ਆ ਗਏ ਇਹ ਪਾਰਕ ਦੇ ਵਿੱਚ। ਬਹੁਤ ਸੋਹਣਾ ਪਾਰਕ ਹੈ ਇਹ ਤੇ ਕੁਦਰਤ ਦੇ ਨੇੜੇ ਹੈ ਜਗ੍ਹਾ। ਇੰਨੀ ਕੁ ਸ਼ਾਂਤੀ ਹੈ ਨਾ ਇੱਥੇ, ਮਤਲਬ ਆਲੇ ਦੁਆਲੇ ਤੋਂ ਕੋਈ ਡਿਸਟਰਬੈਂਸ ਦੀ ਆਵਾਜ਼ ਨਹੀਂ ਆਉਂਦੀ ਹੈਗੀ, ਕਿਉਂਕਿ ਆਲੇ ਦੁਆਲੇ ਕਾਫੀ ਦੂਰ ਤੱਕ ਪਾਰਕ ਹੈ ਇਹ। ਕੋਈ ਰੋਡ ਮਤਲਬ ਵੱਡਾ ਨਹੀਂ ਚੱਲਦਾ ਇਹ ਪਾਰਕ ਦੇ ਆਲੇ ਦੁਆਲੇ। ਮਤਲਬ ਐਵੇਂ ਹੁੰਦਾ ਵੀ ਡਿਸਟਰਬੈਂਸ ਹੋਈ ਜਾਵੇ ਵੱਡੇ ਰੋਡ ਦੀ, ਗੱਡੀਆਂ ਲੰਘਦੀਆਂ ਨੇ, ਉਵੇਂ ਦੀ ਕੋਈ ਡਿਸਟਰਬੈਂਸ ਨਹੀਂ ਹੈਗੀ ਤੇ ਬਹੁਤ ਮਤਲਬ ਸਕੂਨ ਮਿਲਦਾ ਇੱਥੇ ਆ ਕੇ। ਤੇ ਆਪਾਂ ਇੱਧਰ ਅੱਗੇ ਚੱਲਦੇ ਹਾਂ, ਅੱਗਿਓਂ ਥੋੜ੍ਹਾ ਜਿਹਾ ਹੋਰ ਦੇਖਦੇ ਹਾਂ ਜਾ ਕੇ। ਤੇ ਬਹੁਤ ਸੋਹਣੇ ਸੋਹਣੇ ਦਰਖਤ, ਸੋਹਣੇ ਸੋਹਣੇ ਫੁੱਲ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੇ ਨੇ। ਤੇ ਬਹੁਤ ਮਸ਼ਹੂਰ ਪਾਰਕ ਆ ਇਹ ਆਪਣੇ Srinagar ਦਾ। ਤੇ ਇਹ ਪਾਰਕ ਮਤਲਬ ਜ਼ਿਆਦਾਤਰ ਦੇਖਣਾ ਮਤਲਬ ਮੋਸਟਲੀ ਆਉਂਦੇ ਆਉਂਦੇ ਨੇ ਟੂਰਿਸਟ। ਤੇ ਬਾਕੀ ਜਿਵੇਂ ਆਪਾਂ ਟਰੈਵਲ ਕਰ ਰਹੇ ਹਾਂ, ਇਹ ਆਪਾਂ ਗਰੁੱਪ 'ਚ ਟਰੈਵਲ ਕਰ ਰਹੇ ਹਾਂ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸਿਆ, ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਨੇ। ਤੇ ਬਾਈ ਮਨਪ੍ਰੀਤ ਤੇ ਬਾਈ ਰਾਮਚੰਦਰ ਹਨਾ, ਇਹ ਆਪਾਂ ਨੂੰ ਗਾਈਡ ਕਰ ਰਹੇ ਨੇ। ਤੇ ਉਹਨਾਂ ਨੇ ਸਾਰਾ ਟੂਰ ਪਲਾਨ ਕਰਿਆ ਹੋਇਆ ਵੀ ਕਿੱਥੇ ਕਿੱਥੇ ਜਾਣਾ, ਤੇ ਉਹਨਾਂ ਦੇ ਅਕੋਰਡਿੰਗ ਜਿਵੇਂ ਅਸੀਂ ਬਾਈ ਜਾਣੇ ਆ ਤਾਂ ਫਿਰ ਬਾਈ ਜਾਣਿਆਂ ਨੇ ਮਤਲਬ ਉਹਨਾਂ ਦੇ ਅਕੋਰਡਿੰਗ ਸਾਰਾ ਆਪਾਂ ਜਿਹੜਾ ਟੂਰ ਪਲਾਨ ਆ ਉਹਨਾਂ ਦੇ ਅਕੋਰਡਿੰਗ ਹੀ ਚੱਲਣਾ, ਜਿੱਥੇ ਜਿੱਥੇ ਉਹ ਲੈ ਕੇ ਜਾਣਗੇ ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜੀਆਂ Kashmir ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਨੇ ਉਹ ਤਕਰੀਬਨ ਸਾਰੀਆਂ ਆਪਾਂ ਕਵਰ ਕਰਨੀਆਂ ਨੇ, ਜਿਹੜੀਆਂ ਮਸ਼ਹੂਰ ਨੇ, ਜਿਹੜੀਆਂ ਦੇਖਣ ਯੋਗ ਨੇ। ਜਾਂ ਆਪਣੇ Srinagar ਦੇ ਵਿੱਚ ਬਾਕੀ ਸੋਨਮਾਰਗ ਹੋ ਗਿਆ, ਗੁਲਮਾਰਗ ਹੋ ਗਿਆ ਹਨਾ। ਤੇ ਇੱਥੋਂ ਬਹੁਤ ਸੋਹਣਾ ਵਿਊ ਬਣਦਾ ਆਲੇ ਦੁਆਲੇ ਦਾ। ਤੇ ਆਹ ਸਾਈਡ ਵੀ ਬਹੁਤ ਸੋਹਣੇ ਸੋਹਣੇ ਫੁੱਲ ਦਰਖਤ ਜਿਹੜੇ ਉਹ ਹੈਗੇ ਨੇ। ਤੇ ਆਹ ਇਸ ਤਰ੍ਹਾਂ ਦੇ ਫੁੱਲ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਆਹ ਫੁੱਲ ਖਿਲੇ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ ਇਹ ਫੁੱਲ। ਤੇ ਬਹੁਤ ਪਿਆਰਾ ਜਿਹਾ ਕਲਰ ਹੈ ਇਹਨਾਂ ਦਾ, ਪਿੰਕ ਜਿਹਾ ਕਲਰ ਹੈ। ਤੇ ਅਲੱਗ-ਅਲੱਗ ਤਰੀਕੇ ਦੇ ਫੁੱਲ ਇੱਥੇ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਇਹ ਗਾਰਡਨ ਦੇ ਵਿੱਚ। ਇਸ ਕਰਕੇ ਇਹ ਗਾਰਡਨ ਜਿਹੜਾ ਉਹ ਮਸ਼ਹੂਰ ਹੈ। ਤੇ ਬਾਕੀ ਜਿਵੇਂ ਮੌਸਮ ਦੇ ਅਕੋਰਡਿੰਗ ਵੀ ਹੁੰਦਾ, ਕਈ ਫੁੱਲ ਮੌਸਮ ਦੇ ਅਕੋਰਡਿੰਗ ਵੀ ਖਿਲਦੇ ਨੇ ਹਨਾ। ਜਿਨ੍ਹਾਂ ਦਾ ਹੁਣ ਮੌਸਮ ਹੈ ਉਹ ਹੁਣ ਖਿਲੇ ਹੋਏ ਨੇ। ਬਾਕੀ ਕੁਛ ਕੁ ਹੋਰ ਜਿਹੜੇ ਫੁੱਲ ਨੇ ਉਹ ਜਦੋਂ ਮੌਸਮ ਹੋਊਗਾ ਉਦੋਂ ਖਿਲਣਗੇ। ਤੇ ਆਹ ਵਾਲੀ ਸਾਈਡ ਵੀ ਕੁਛ ਜਿਹੜੇ ਉਹ ਫੁੱਲ ਹੈਗੇ ਨੇ। ਤੇ ਇਹੀ ਚੀਜ਼ਾਂ ਇਹ ਗਾਰਡਨ ਦੇ ਵਿੱਚ ਜਿਹੜੀਆਂ ਉਹ ਦੇਖਣ ਵਾਲੀਆਂ ਨੇ। ਸਾਰਾ ਇਹ ਨੇਚਰ, ਕੁਦਰਤ ਦੇ ਨੇੜੇ ਸਾਰੀ ਇਹ ਜਗ੍ਹਾ। ਇੱਧਰੋਂ ਵੀ ਅੱਗੇ ਬਹੁਤ ਵੱਡਾ ਇਹ ਪਾਰਕ ਆ ਨਾ, ਕਾਫੀ ਏਰੀਆ ਇਹ ਪਾਰਕ ਦਾ।
ਜੇ ਤੁਸੀਂ ਤੁਰ ਕੇ ਘੁੰਮੋ ਤਾਂ ਮਤਲਬ ਬਹੁਤ ਟਾਈਮ ਲੱਗ ਜਾਂਦਾ। ਤੇ ਆਹ ਦੇਖੋ, ਜਿਵੇਂ ਆਪਾਂ ਫੋਟੋਆਂ 'ਚ ਨਹੀਂ ਦੇਖਦੇ ਹੁੰਦੇ ਨਾ, ਕੈਨੇਡਾ ਅਮਰੀਕਾ ਦੇ ਵਿੱਚ ਰੰਗ ਬਦਲ ਲੈਂਦੇ ਨੇ ਪੱਤੇ ਬਾਹਰਲੇ ਦੇਸ਼ਾਂ 'ਚ, ਉਹ ਹਿਸਾਬ ਕਿਤਾਬ ਹੋਇਆ ਹੋਇਆ ਉਰੇ। ਹੁਣ ਜਿਹੜਾ ਮੌਸਮ ਆ, ਮੈਂ ਰਸਤੇ ਦੇ ਵਿੱਚ ਵੀ ਦੇਖਦਾ ਆਇਆ, ਐਂ ਹੋਇਆ ਹੋਇਆ। ਬਹੁਤ ਸੋਹਣਾ ਰੰਗ ਇਹਨਾਂ ਦਾ ਬਣਿਆ ਹੋਇਆ, ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇ। ਫੋਟੋਆਂ 'ਚ ਤਾਂ ਦੇਖੇ ਸੀ, ਅੱਜ ਆਪਾਂ ਅਸਲੀ ਦੇਖ ਰਹੇ ਹਾਂ ਅੱਖੀ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਵੈਸੇ ਇਹਨਾਂ ਦਾ ਮਤਲਬ ਰੰਗ ਮੈਨੂੰ ਲੱਗਦਾ ਹਰਾ ਹੁੰਦਾ ਹੋਊਗਾ, ਦੇਖੋ ਜਿਵੇਂ ਕਿਸੇ ਕਿਸੇ ਪੱਤੇ ਦਾ ਹੈਗਾ ਤੇ ਆਹ ਦੇ ਹਰਾ, ਤੇ ਮੌਸਮ ਦੇ ਅਕੋਰਡਿੰਗ ਇਹ ਇਹਨਾਂ ਦਾ ਰੰਗ ਜਿਹੜਾ ਉਹ ਚੇਂਜ ਹੋ ਜਾਂਦਾ। ਤੇ ਅੱਗੇ ਚੱਲਦੇ ਆਂਗੇ, ਅੱਗੇੋਂ ਦੇਖਦੇ ਹਾਂ ਆਪਾਂ ਜਾ ਕੇ ਇੱਧਰੋਂ ਹੋਰ ਪਾਰਕ। ਤੇ ਹਰੇਕ ਕਲਰ ਕਲਰ ਦਾ ਫੁੱਲ ਦੇਖਣ ਨੂੰ ਮਿਲੂ ਤੁਹਾਨੂੰ, ਪਿੰਕ, ਯੈਲੋ ਹੋ ਗਿਆ ਨਾ, ਬਹੁਤ ਸੋਹਣੇ ਸੋਹਣੇ ਕਲਰ ਦੇ ਫੁੱਲ ਦੇਖਣ ਨੂੰ ਜਿਹੜੇ ਮਿਲਣਗੇ। ਤੇ ਉਧਰ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਦੇਖਦੇ ਹਾਂ ਪਾਰਕ ਜਾ ਕੇ। ਤੇ ਇਹ ਵੀ ਆਪਣੇ ਨਾਲ ਗਰੁੱਪ ਦੇ ਵਿੱਚ ਆਏ ਹੋਏ ਨੇ ਤੇ ਸੰਗਰੂਰ ਤੋਂ ਆਏ ਹੋਏ ਨੇ। ਤੇ ਕਿਵੇਂ ਲੱਗਿਆ ਜੀ ਘੁੰਮ ਕੇ Kashmir?
ਬਹੁਤ ਵਧੀਆ ਜੀ, ਬਹੁਤ ਅੱਛਾ, ਲੋਕੇਸ਼ਨ ਬਹੁਤ ਅੱਛੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ।
ਬਹੁਤ ਅੱਛਾ। ਡੱਲ ਝੀਲ ਪਿੱਛੇ ਦੇਖੀ, ਉਹ ਬੜੀ ਵਧੀਆ ਸੀ।
ਹਾਂਜੀ ਹਾਂਜੀ।
ਹਾਂਜੀ, ਪਾਰਕ ਦੇ ਵਿੱਚ ਫੁੱਲ ਬੜੇ ਵਧੀਆ ਨੇ, ਦਰਖਤ ਬੜੇ ਅੱਛੇ ਨੇ, ਕਟਿੰਗ ਬਹੁਤ ਅੱਛੀ ਹੈ ਦਰਖਤਾਂ ਦੀ।
ਹਾਂਜੀ। ਹਾਂਜੀ ਹਾਂਜੀ।
ਬਹੁਤ ਅੱਛਾ ਮੇਨਟੇਨ ਕੀਤਾ ਹੋਇਆ ਪਾਰਕ, ਬਹੁਤ ਅੱਛਾ ਮੇਨਟੇਨ।
ਹਾਂਜੀ, ਬਹੁਤ ਸੋਹਣਾ ਮੇਨਟੇਨ ਕਰਕੇ ਰੱਖਿਆ ਹੋਇਆ। ਹਾਂਜੀ, ਤੇ ਇਸ ਤਰ੍ਹਾਂ ਸਾਰੀਆਂ ਫੈਮਲੀਜ਼ ਆਪਣੇ ਇੱਥੇ ਗਰੁੱਪ 'ਚ ਆਪਣੇ ਨਾਲ ਆਏ ਹੋਏ ਨੇ। ਤੇ ਬਾਕੀ ਬਾਈ ਹੁਣੀਆਂ ਨੂੰ ਆਪਾਂ ਮਿਲਾਇਆ ਸੀਗਾ ਪਹਿਲਾਂ, ਇਹ ਵੀ ਸੰਗਰੂਰ ਤੋਂ ਨੇ ਤੇ ਆਪਣੇ ਨਾਲ ਰੂਮ 'ਚ ਇਹ ਰੁਕੇ ਹੋਏ ਨੇ।
ਬਾਈ, ਬਹੁਤ ਵਧੀਆ, ਸਾਰਾ ਕੁਝ ਦੇਖਣ ਦੇ ਯੋਗ ਆ।
ਹਾਂਜੀ।
ਜੇ ਹੋਵੇ ਤਾਂ ਗੇੜਾ ਜ਼ਰੂਰ ਮਾਰੋ ਤੁਸੀਂ Kashmir ਨੂੰ।
ਹਾਂਜੀ ਹਾਂਜੀ, Kashmir ਤੇ ਬਹੁਤ ਸੋਹਣਾ ਆਲਾ ਦੁਆਲਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਹਨਾ, ਬਹੁਤ ਸੋਹਣਾ ਵਿਊ ਆਉਂਦਾ। ਫੋਟੋਗ੍ਰਾਫੀ ਵਾਸਤੇ ਤੇ ਫੈਮਿਲੀ ਨਾਲ ਟ੍ਰਿਪ ਬਹੁਤ ਸੋਹਣਾ ਮਤਲਬ ਬਣੂ ਤੁਹਾਡਾ। ਹੌਲੀਡੇਜ਼ ਦੇ ਵਿੱਚ ਤੁਸੀਂ ਆ ਸਕਦੇ ਹੋ ਜਦੋਂ ਵੀ ਤੁਹਾਡਾ ਟਾਈਮ ਲੱਗੇ। ਬੋਟੈਨੀਕਲ ਪਾਰਕ ਆਪਾਂ ਦੇਖ ਲਿਆ ਤੇ ਇਸ ਤੋਂ ਬਾਅਦ ਚੋਂ ਆਪਾਂ ਹੁਣ ਜਾਣਾ ਮੁਗਲ ਗਾਰਡਨ ਦੇ ਵਿੱਚ। ਤੇ ਮੁਗਲ ਗਾਰਡਨ ਆ ਜਿਹੜਾ, ਉਹ ਵੀ ਇਸ ਤਰ੍ਹਾਂ ਦਾ ਹੀ ਗਾਰਡਨ ਹੈ। ਤੇ ਇਹ ਜਿਹੜੇ ਗਾਰਡਨ ਇੱਥੇ ਬਣਾਏ ਹੋਏ ਨੇ, ਮੁਗਲਾਂ ਸਮੇਂ ਦੀ ਬਣਾਏ ਹੋਏ ਨੇ। ਤੇ ਜਿਹੜੇ ਆਪਾਂ ਹੁਣ ਦੂਸਰੇ ਗਾਰਡਨ 'ਚ ਜਾਣਾ, ਉਹਦਾ ਨਾਮ ਵੀ ਮੁਗਲ ਗਾਰਡਨ ਹੈ। ਤੇ ਇਹ ਸਾਰਾ ਆਪਾਂ ਬੋਟੈਨੀਕਲ ਪਾਰਕ ਤੁਹਾਨੂੰ ਦਿਖਾਇਆ, ਬਹੁਤ ਸੋਹਣਾ ਸੀਗਾ ਤੇ ਬਹੁਤ ਸੋਹਣੇ ਸੋਹਣੇ ਵਿਊ ਸੀਗੇ ਇਹਦੇ 'ਚ। ਤੇ ਹੁਣ ਆਪਾਂ ਇਸ ਤੋਂ ਬਾਅਦ ਚੋਂ ਚੱਲਦੇ ਹਾਂ ਮੁਗਲ ਪਾਰਕ ਦੇ ਵਿੱਚ, ਤੇ ਬਾਈ ਹੋਣੀ ਲੈ ਕੇ ਜਾਣਗੇ। ਮੁਗਲ ਪਾਰਕ ਜਾਣਾ ਜੀ ਹੁਣ ਆਪਾਂ?
ਹਾਂ, ਦੇਖਦੇ ਮੁਗਲ ਜੀ।
ਮੁਗਲ ਪਾਰਕ, ਠੀਕ ਹੈ। ਸੋ ਮਿਲਦੇ ਹਾਂ ਆਪਾਂ ਅੱਗੇ ਮੁਗਲ ਪਾਰਕ ਦੇ ਵਿੱਚ ਜਾ ਕੇ, ਉਹ ਦਿਖਾਉਂਦੇ ਹਾਂ ਹੁਣ ਤੁਹਾਨੂੰ।
ਕਰਦੇ ਆ ਜਿੰਗਾ ਲਾਲਾ ਜਿੰਗ।
ਜਿੰਗਾ ਲਾਲਾ ਹੂ ਹੂ। ਇਹ ਜਿਹੜਾ ਆਪਾਂ ਪਾਰਕ ਦੇਖ ਕੇ ਆਏ ਹਾਂ ਬੋਟੈਨੀਕਲ ਪਾਰਕ, ਉਹਦੇ ਹੀ ਇਹ ਨੇੜੇ ਮਾਰਕੀਟ ਹੈ। ਇੱਧਰ ਆਹ ਪਾਰਕ ਪਾਰਕਿੰਗ ਹੈ ਜਿਹੜੀ ਹੈ ਨਾ, ਉਹਦੇ ਕੋਲ ਹੀ ਸਾਰੀ ਇਹ ਮਾਰਕੀਟ ਹੈ।
ਪਾਰਕਿੰਗ ਦੀ
ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਹੈਗੀਆਂ ਨੇ।
ਪੈਸਿਆਂ ਦੀ ਵੀ ਕੋਈ ਕਮੀ ਨਹੀਂ। ਮੋਬਾਈਲ ਏਟੀਐਮ, ਹਾਂ, ਉਹ ਮੋਬਾਈਲ ਬੈਂਚ ਹੈ।
ਅੱਛਾ, ਏ ਟੀ ਐਮ ਵੀ ਹੈਗਾ ਇੱਥੇ। ਅੱਛਾ ਅੱਛਾ, ਉਹ ਬੈਂਚ ਹੈ ਏ ਟੀ ਐਮ। ਕਢਵਾ ਲਈਏ ਪੈਸੇ? ਵੈਸੇ ਵੀ ਕਢਵਾਉਣੇ ਨੇ ਆਪਾਂ।
ਹਾਂ, ਕਢਾ ਲਈ ਆਪਾਂ, ਫੈਸਿਲਿਟੀ ਲੈ ਕੇ ਦੇਖਣੀ।
ਹਾਂ, ਤੇ ਆਹ ਸਾਹਮਣੇ ਮੋਬਾਈਲ ਏ ਟੀ ਐਮ ਵਾਲੀ ਵੈਨ ਖੜੀ ਹੈ ਤੇ ਆਪਾਂ ਇਹ ਚੋਂ ਪੈਸੇ ਕਢਾ ਕੇ ਦੇਖਦੇ ਹਾਂ।
ਅੱਗੇ ਖੜੀ ਜੀ।
ਤੇ ਇੱਥੇ ਅਨਾਉਂਸਮੈਂਟ ਵੀ ਹੋਈ ਸੀ, ਕਹਿੰਦੇ ਜੇ ਤੁਸੀਂ ਪੈਸੇ ਕਢਵਾਉਣੇ ਨੇ ਇੱਥੋਂ ਪੈਸੇ ਕਢਵਾ ਸਕਦੇ ਹੋ। ਆਪਾਂ ਪੈਸੇ ਕਢਵਾਉਣੇ ਨੇ ਵੈਸੇ ਵੀ, ਕਢਵਾ ਕੇ ਦੇਖਦੇ ਹਾਂ ਇਹਦੇ ਚੋਂ।
ਬਈ ਮੈਂ ਤਾਂ ਗੱਡੀ ਲੈ ਕੇ ਜਾਣਾ,
ਗੱਡੀ ਪੈਸੇ ਕਢਾਉਣੇ ਨੇ ਆਪਾਂ, ਤੇ ਮਾਰੋ ਸੈਲਫ।
ਮੈਂ ਗੱਡੀ ਲੈ ਕੇ ਜਾਣਾ।
ਚੱਲਦੇ ਹਾਂ ਆਪਾਂ, ਪੈਸੇ ਕਢਾਉਣੇ ਆ। ਮੋਬਾਈਲ ਏਟੀਐਮ ਵੈਨ ਦੇ ਵਿੱਚੋਂ ਪਹਿਲੀ ਵਾਰ ਪੈਸੇ ਕਢਾਉਣ ਲੱਗੇ ਆ।
ਦੇ ਦੋ ਪੈਸੇ ਸਰ।
ਤੇ ਮੋਬਾਈਲ ਵੈਨ ਚੋਂ ਆਪਾਂ ਪੈਸੇ ਕਢਵਾ ਰਹੇ ਹਾਂ।
हाँ, ये कार्ड नहीं निकलेगा इसका।
ਆ ਏ ਟੀ ਐਮ ਵਾਲੀ ਵੈਨ 'ਚੋਂ ਆਪਾਂ ਪੈਸੇ ਕਢਵਾਉਣ ਲੱਗੇ ਸੀ ਅਤੇ ਇੱਥੇ ਆਪਣਾ ਕਾਰਡ ਚੱਲਿਆ ਨਹੀਂ ਹੈਗਾ, ਪੈਸੇ ਨਿਕਲੇ ਨਹੀਂ, ਪਤਾ ਨਹੀਂ ਕੋਈ ਪ੍ਰੋਬਲਮ ਹੈ। ਅਤੇ ਹੁਣ ਜਿੱਥੇ ਹੋਰ ਏ ਟੀ ਐਮ ਮਿਲੂ, ਆਪਾਂ ਉੱਥੇ ਕਢਵਾ ਲਾਂਗੇ ਪੈਸੇ।
ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਇਸ ਤੋਂ ਅਗਲੀਆਂ ਵੀਡੀਓ ਹੋਰ Srinagar ਦੀਆਂ ਆਉਂਦੀਆਂ ਰਹਿਣਗੀਆਂ। ਜਿਹੜੀਆਂ ਜਿਹੜੀਆਂ ਹੋਰ Srinagar ਦੇ ਵਿੱਚ ਥਾਵਾਂ ਨੇ ਘੁੰਮਣ ਵਾਲੀਆਂ, ਉਹ ਵੀਡੀਓ ਤੁਹਾਡੇ ਤੱਕ ਆਪਾਂ ਲੈ ਕੇ ਆਉਂਦੇ ਰਹਾਂਗੇ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅਗਲੀਆਂ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਡਲ ਲੇਕ ਵੀ ਦਿਖਾਵਾਂਗੇ। ਡਲ ਲੇਕ ਦੇ ਆਪਾਂ ਬਿਲਕੁਲ ਕੰਢੇ ਤੇ ਖੜੇ ਹਾਂ ਤੇ ਇਹਦੇ ਆਪਾਂ ਵਿੱਚ ਜਾਵਾਂਗੇ ਕਿਸ਼ਤੀ ਦੇ ਵਿੱਚ ਬੈਠ ਕੇ, ਉਹ ਸਾਰਾ ਵਲੌਗ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਕਰ ਲਓ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।